ਹੋ ਕਈ ਵਾਰੀ ਵਿਛੜਿਆਂ ਨੂੰ ਚੇਤੇ ਕਰ ਕਰ ਕੇ, ਕਈ ਵਾਰੀ ਵਿਛੜਿਆਂ ਨੂੰ ਚੇਤੇ ਕਰ ਕਰ ਕੇ ਤਾਰ ਸੀਨੇ ਫਿਰ ਜਾਂਦੀ। ਕਈ ਵਾਰੀ ਬੁੱਕਸ ਯਾਦਾਂ ਦੀਆਂ ਪੜ੍ਹ ਪੜ੍ਹ ਕੇ, ਕਈ ਵਾਰੀ ਕਿਤਾਬਾਂ ਯਾਦਾਂ ਦੀਆਂ ਪੜ੍ਹ ਪੜ੍ਹ ਕੇ ਤਾਰ ਸੀਨੇ ਫਿਰ ਜਾਂਦੀ। ਕਈ ਵਾਰੀ ਵਿਛੜਿਆਂ ਨੂੰ ਚੇਤੇ ਕਰ ਕਰ ਕੇ ਤਾਰ ਸੀਨੇ ਫਿਰ ਜਾਂਦੀ, ਤਾਰ ਸੀਨੇ ਫਿਰ ਜਾਂਦੀ। ਹੋ ਬਾਂਸੇ ਕਈ ਤੁਰ ਗਏ ਜੱਗ ਉੱਤੋਂ, ਮਲਕਪੁਰੀ ਕਈ ਤੁਰ ਗਏ ਜੱਗ ਉੱਤੋਂ ਜੋ ਹੁੰਦੇ ਸੀ ਨੇੜੇ। ਕਈਆਂ ਦਾ ਪਤਾ ਨਹੀਂ ਕਿੱਥੇ ਜਾ, ਕਈਆਂ ਦਾ ਪਤਾ ਨਹੀਂ ਕਿੱਥੇ ਜਾ ਵਸਾ ਲਏ ਨੇ ਖੇੜੇ। ਕਈ ਵਾਰੀ ਖੁਦ ਨਾਲ ਲੜ ਲੜ ਕੇ, ਕਈ ਵਾਰੀ ਖੁਦ ਨਾਲ ਲੜ ਲੜ ਕੇ ਤਾਰ ਸੀਨੇ ਫਿਰ ਜਾਂਦੀ। ਕਈ ਵਾਰੀ ਵਿਛੜਿਆਂ ਨੂੰ ਚੇਤੇ ਕਰ ਕਰ ਕੇ ਤਾਰ ਸੀਨੇ ਫਿਰ ਜਾਂਦੀ, ਤਾਰ ਸੀਨੇ ਫਿਰ ਜਾਂਦੀ, ਤਾਰ ਸੀਨੇ ਫਿਰ ਜਾਂਦੀ।